POSU-NAMA ਚੈਨਲ ਦੀ ਟੀਮ ਅੱਜ ਸੁਨਾਮ ਦੇ ਨਜ਼ਦੀਕ ਪਿੰਡ ਪੈਂਦਾ ਚੀਮਾ, ਚੀਮਾ ਨਗਰ ਦੇ ਵਿੱਚ ਪਹੁੰਚੀ ਹੈ ਔਰ ਦੱਸਦੇ ਹਾਂ ਕਿ ਅੱਜ ਇੱਥੇ ਬਕਾਇਦਾ ਤੌਰ ਤੇ ਡਾਕਟਰ BR Ambedkar ਸਾਹਿਬ ਦਾ ਜਨਮ ਦਿਵਸ ਜਿਹੜਾ ਹੈ, ਉਹ ਇਲਾਕਾ ਨਿਵਾਸੀਆਂ ਨੇ ਮਾਨਾ ਪੱਟੀ ਵੱਲੋਂ ਪੂਰੀ ਸ਼ਰਧਾ ਤੇ ਪੂਰੇ ਪਿਆਰ ਦੇ ਨਾਲ ਸੈਲੀਬ੍ਰੇਟ ਕੀਤਾ ਜਾ ਰਿਹਾ ਹੈ। ਮੇਰੇ ਨਾਲ ਸੁਖੀ ਬਲੇਰਾ ਜੀ ਇਸ ਵਕਤ ਮੌਜੂਦ ਨੇ ਔਰ ਜੋ ਅੰਤਰਰਾਸ਼ਟਰੀ ਖਿਡਾਰਨ ਹੈ ਔਰ ਜਿਹਨੇ ਇਲਾਕੇ ਦੇ ਵਿੱਚ ਆਪਣੇ ਮਾਤਾ ਪਿਤਾ ਦਾ ਨਾਮ ਰੋਸ਼ਨ ਕੀਤਾ, ਇਲਾਕੇ ਦਾ ਨਾਮ ਰੋਸ਼ਨ ਕੀਤਾ ਔਰ ਉਹਨਾਂ ਉਸ ਮਿਹਨਤ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਅੱਜ ਮਾਸ਼ਾਅੱਲਾ ਉਹਨਾਂ ਦਾ ਨਾਮ ਬੜੀ ਇੱਜ਼ਤ ਤੇ ਬੜੇ ਸਨਮਾਨ ਨਾਲ ਲਿਆ ਜਾਂਦਾ ਹੈ। ਸੁਖੀ ਜੀ ਦੇ ਨਾਲ ਕਰਦੇ ਹਾਂ ਗੱਲਬਾਤ। ਸੁਖੀ ਜੀ, ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ।
ਸੁਖੀ ਜੀ, ਕਿੱਥੋਂ ਬਿਲੋਂਗ ਕਰਦੇ ਹੋ ਤੁਸੀਂ?
ਮੈਂ ਪਿੰਡ ਫਲੇੜਾ ਤੋਂ ਬਿਲੋਂਗ ਕਰਦੀ ਹਾਂ ਜੀ। ਹਾਂਜੀ, ਮੈਂ ਅੰਤਰਰਾਸ਼ਟਰੀ ਕਬੱਡੀ ਖਿਡਾਰਨ ਹਾਂ ਪਿੰਡ ਫਲੇੜਾ ਤੇ ਮੈਂ ਇੱਥੇ ਡਾਕਟਰ ਭੀਮ ਰਾਓ AMBADKar ਦੇ ਜਨਮ ਦਿਨ ਦੀਆਂ ਸਭ ਨੂੰ ਲੱਖ ਲੱਖ ਵਧਾਈਆਂ ਦਿੰਦੀ ਹਾਂ। ਤੇ ਇੱਥੇ ਪਹੁੰਚਣ ਦੇ ਪਹਿਲਾਂ ਪਿੰਡ ਕਣਕਵਾਲੇ ਬਹੁਤ ਵੱਡਾ ਉਪਰਾਲਾ ਹੈ, ਕਣਕਵਾਲ ਭੰਗੂਆਂ ਕਰਵਾਇਆ ਸੀ। ਇੱਥੇ ਸਾਰੀਆਂ ਮਹਾਨ ਸ਼ਖਸੀਅਤਾਂ ਤੇ ਸਾਰਿਆਂ ਨੂੰ ਮੌਕਾ ਮਿਲਦਾ ਹੈ ਤੇ ਬੱਚਿਆਂ ਨੂੰ ਪ੍ਰੇਰਨਾ ਮਿਲਦੀ ਹੈ ਜੀ ਇਸ, ਕਿਉਂਕਿ ਜਦੋਂ ਆਪਾਂ ਸੰਵਿਧਾਨ ਡਾਕਟਰ ਭੀਮ ਰਾਓ AMBADKar ਜੀ ਨੇ ਲਿਖਿਆ ਹੋਇਆ ਤੇ ਉਹਦੇ ਕਰਕੇ ਕੁਝ ਬੱਚਿਆਂ ਨੂੰ ਇਹ ਨੌਲੇਜ ਨਹੀਂ ਮਿਲਦੀ, ਪਰ ਜਿਹੜੇ ਛੋਟੇ ਛੋਟੇ ਪ੍ਰੋਗਰਾਮ ਹੋ ਰਹੇ ਨੇ, ਪਿੰਡ ਕਣਕਵਾਲ ਭੰਗੂਆਂ ਵਿਖੇ ਕਰਵਾਇਆ ਸੀ, ਬਹੁਤ ਲੋਕ ਉੱਥੇ ਵੀ ਜਾਗਰੂਕ ਹੋਏ ਨੇ ਤੇ ਨਾਲ ਨਾਲ ਦੇ ਪਿੰਡਾਂ ਵਿੱਚ ਅੱਜ ਚੀਮਾ ਵਿਖੇ ਕਰਵਾਇਆ।
ਅੱਛਾ, ਮੈਂ ਤੁਹਾਡੀ ਗੇਮ ਬਾਰੇ ਕੁਝ ਗੱਲਬਾਤ ਕਰਨੀ ਚਾਹੁੰਦਾ ਸੁੱਖੀ ਜੀ। ਕਦੋਂ ਤੋਂ ਇਸ ਗੇਮ ਦੇ ਨਾਲ ਜੁੜੇ ਸੀ ਔਰ ਮਾਸ਼ਾਅੱਲਾ ਇਸ ਗੇਮ ਦੇ ਜ਼ਰੀਏ ਤੁਹਾਨੂੰ ਕਿੱਥੋਂ ਕਿੱਥੋਂ ਜਾਣਾ ਪਿਆ ਔਰ ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ?
ਹਾਂਜੀ, ਗੇਮ ਮੈਂ 2013-14 ਤੋਂ ਸਟਾਰਟ ਕੀਤੀ ਆ। ਹੁਣ ਮੈਨੂੰ 11 ਸਾਲ ਹੋਣ ਵਾਲੇ ਆ ਗੇਮ ਦੇ ਵਿੱਚ ਆ ਕੇ। ਤੇ ਇਸ ਗੇਮ ਦੇ ਵਿੱਚ ਮੈਂ ਵੀ ਇਤਨੀ ਗਰੀਬੀ ਦੇ ਵਿੱਚੋਂ ਉੱਠੀ ਸੀ, ਕਿਉਂਕਿ ਆਪਣੀ ਗੇਮ ਦੇ ਮੇਰੇ ਪਾਪਾ ਨੇ, ਮੇਰੇ ਮੰਮਾ ਨੇ ਸਪੋਰਟ ਕੀਤੀ। ਮੇਰੇ ਪਾਪਾ ਕੋਚ ਨੇ ਸਰਦਾਰ ਗੁਰਬਖਸ਼ ਸਿੰਘ ਜੀ ਮਾਸਟਰ, ਮਾਤਾ ਬਲਜੀਤ ਕੌਰ ਜੀ, ਉਹਨਾਂ ਦੀ ਬਦੌਲਤ ਮੈਂ ਅੱਜ ਇਸ ਮੁਕਾਮ ਤੇ ਪਹੁੰਚੀ ਹਾਂ ਜੀ, ਜਿੱਥੇ ਅੱਜ ਮੈਂ ਇੱਥੇ ਸਨਮਾਨ ਦੇ ਲਈ ਆਈ ਹਾਂ। ਮੇਰਾ ਸਨਮਾਨ ਰੱਖਿਆ ਹੋਇਆ ਪਿੰਡ ਵਾਲਿਆਂ ਨੇ। ਪਹਿਲਾਂ ਕਣਕਵਾਲ ਭੰਗੂਆਂ ਵਿਖੇ ਰੱਖਿਆ ਗਿਆ ਸੀ ਜੀ, ਉੱਥੇ ਵੀ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ, ਕਿਉਂਕਿ ਇੰਨੀਆਂ ਮੁਸ਼ਕਲਾਂ ਨਾਲ ਮੈਂ ਇੱਥੇ ਤੱਕ ਆਈ ਹਾਂ ਜੀ, ਤਾਂ ਅੱਜ ਕਰਕੇ ਸਟਾਰਾਂ ਦੇ ਵਿੱਚ ਨਾਮ ਲਿਆ ਜਾਂਦਾ, ਜਿਵੇਂ ਮਿਹਨਤ ਕਰਕੇ ਇੱਥੇ ਆਈ ਹਾਂ। ਤੇ ਮੇਰੇ ਮੰਮਾ ਪਾਪਾ ਨੇ ਇੰਨੀ ਮਿਹਨਤ ਕਰਵਾਈ ਸੀ ਜੀ, ਜਦੋਂ ਮੈਂ ਆਪਣੇ ਘਰ ਚੋਂ ਉੱਠੀ ਹਾਂ ਨਾ, ਮੇਰੇ ਘਰ ਇੱਕ ਟਾਈਮ ਦੀ ਰੋਟੀ ਵੀ ਨਹੀਂ ਪੱਕਦੀ ਸੀ ਜੀ, ਕਿਉਂਕਿ ਮੈਂ ਅੱਜ ਉਸ ਟਾਈਮ ਤੇ ਆਈ ਹਾਂ ਜਿੱਥੇ ਹੁਣ ਆਪਾਂ ਵਧੀਆ ਖਾਂਦੇ ਪੀਂਦੇ ਤੇ ਆਪਣੀ ਮਿਹਨਤ ਨਾਲ ਆਪਣੀ ਗੇਮ ਕੀਤੀ ਹੈ ਜੀ।
ਅੱਛਾ ਸੁੱਖੀ ਜੀ, ਸਵਾਲ ਇਹ ਹੈ ਕਿ ਲੋਕ ਕਹਿੰਦੇ ਹੁੰਦੇ ਆ ਕਿ ਜਿਹੜਾ ਹੀਰਾ ਹੈ ਉਹ ਹਮੇਸ਼ਾ ਕੋਇਲੇ ਦੀ ਖਾਨ ਦੇ ਵਿੱਚੋਂ ਹੀ ਮਿਲਦਾ ਹੈ। ਤੁਸੀਂ ਵੀ ਉਹਨਾਂ ਹੀਰਿਆਂ ਦੇ ਵਿੱਚੋਂ ਇੱਕ ਹੋ। ਮਾਤਾ ਪਿਤਾ ਨੇ ਤਰਾਸ਼ਿਆ ਤੁਹਾਨੂੰ, ਤੁਹਾਡੇ ਕੋਚ ਨੇ ਤਰਾਸ਼ਿਆ ਤੁਹਾਨੂੰ। ਕਿੰਨਾ ਕੁ ਔਖਾ ਕੰਪੀਟੀਸ਼ਨ ਸੀ ਜਿਸ ਕੰਪੀਟੀਸ਼ਨ ਦੇ ਵਿੱਚ ਤੁਸੀਂ ਹਿੱਸਾ ਲਿਆ ਸੀ?
ਇਹ ਕੰਪੀਟੀਸ਼ਨ ਬਹੁਤ ਔਖਾ ਸੀ ਸਰ। ਜਦੋਂ ਮੈਂ ਆਪਣੀ ਗੇਮ ਸਟਾਰਟ ਕੀਤੀ 2013 ਸਾਲ ਦੇ ਵਿੱਚ, ਮੈਂ 50 ਰੁਪਿਆਂ ਤੇ ਖੇਡੀ ਹਾਂ ਜੀ।
ਕਿਉਂਕਿ ਮੈਂ ਆਪਣਾ ਆਪਣੇ ਪੱਲਿਓਂ ਕਿਰਾਇਆ ਲਗਾ ਕੇ, ਸਾਰਾ ਕੁਝ ਆਪਣਾ ਖਾਣ ਪੀਣ ਆਪਣੇ ਪੱਲਿਓਂ ਕਰਕੇ, ਇੰਨੀ ਗਰੀਬੀ ਦੇ ਵਿੱਚ ਉੱਠ ਕੇ ਮੈਂ ਆਪਣੇ ਪੱਲਿਓਂ ਲਾ ਕੇ, ਆਪਣੀ ਮਿਹਨਤ ਕਰਕੇ, ਮੈਂ 50 ਰੁਪਏ ਹੱਥ ਤੇ ਰੱਖ ਕੇ ਮੈਂ ਘਰ ਵਾਪਸ ਆ ਜਾਂਦੀ ਸੀ। ਪਰ ਅੱਜ ਪਰਮਾਤਮਾ ਦੀ ਕਿਰਪਾ ਨਾਲ ਅੱਜ ਸਟਾਰਾਂ ਦੇ ਵਿੱਚ ਨਾਮ ਆ ਤਾਂ ਬਹੁਤ ਜ਼ਿਆਦਾ ਆਪਾਂ ਕਮਾਉਣ ਲੱਗੇ।
ਸਰਕਾਰ ਨੇ ਕੁਝ ਮਦਦ ਕੀਤੀ?
ਨਹੀਂ, ਸਰਕਾਰ ਨੇ ਕੋਈ ਹਜੇ ਤੱਕ ਕੋਈ ਮਦਦ ਨਹੀਂ ਕੀਤੀ। ਮੈਂ ਸੱਟਾਂ ਫੇਟਾਂ ਮੇਰੇ ਬਹੁਤ ਲੱਗੀਆਂ ਸੀ ਜੀ, ਤੇ ਸੱਟਾਂ ਫੇਟਾਂ ਦੇ ਨਾਲ ਮੈਂ ਉਦੋਂ ਵੀ ਨਹੀਂ ਮੇਰੀ ਕੋਈ ਮਦਦ ਹੋਈ ਹੈਗੀ, ਨਾ ਹੀ ਗੌਰਮੈਂਟ ਵੱਲੋਂ।
ਕੋਈ ਸਰਕਾਰੀ ਜੌਬ ਵਾਸਤੇ ਕੋਈ ਆਫਰ ਨਹੀਂ ਆਈ ਅਜੇ ਤੱਕ?
ਨਹੀਂ, ਹਜੇ ਤੱਕ ਕੋਈ ਨਹੀਂ ਆਈ ਜੀ, ਨਾ ਸੰਗਰੂਰ ਡਿਸਟ੍ਰਿਕਟ ਨੇ ਕੀਤਾ, ਨਾ ਕਿਸੇ ਹੋਰ ਗਵਰਨਮੈਂਟ ਨੇ ਕੀਤਾ।
ਕਾਰਨ ਕੀ ਮਹਿਸੂਸ ਕੀਤਾ ਸੁਖੀ ਜੀ? ਤੁਸੀਂ ਇੰਟਰਨੈਸ਼ਨਲ ਲੈਵਲ ਦੇ ਗੋਲਡ ਮੈਡਲਿਸਟ ਹੋ ਔਰ ਮਾਸ਼ਾਅੱਲਾ ਤੁਹਾਨੂੰ ਅੱਛੀ ਇੱਜ਼ਤ, ਅੱਛਾ ਸਨਮਾਨ, ਮਤਲਬ ਜਿਸ ਤਰ੍ਹਾਂ ਦਾ ਪੰਜਾਬ ਦੀ ਸਰਕਾਰ ਤੋਂ ਮਿਲਣਾ ਚਾਹੀਦਾ, ਕਿਉਂ ਨਹੀਂ ਮਿਲਿਆ? ਕਾਰਨ ਕੀ ਹੈ?
ਕਾਰਨ ਇਹੀ ਹੈ ਜੀ, ਪਹਿਲਾਂ ਜਦੋਂ ਪਿੰਡਾਂ ਦੇ ਵਿੱਚ ਆਉਂਦੀਆਂ ਸਰਕਾਰਾਂ, ਸਾਰੇ ਮੈਨੂੰ ਇਹ ਦਿਲਾਸਾ ਦੇ ਜਾਂਦੇ ਆ ਵੀ ਪਿੰਡ ਦੀ ਕੱਲੀ ਕੁੜੀ ਖੇਡਦੀ ਆ, ਅਸੀਂ ਤੇਰੇ ਲਈ ਇਹ ਕਰਾਂਗੇ, ਤੇ ਕੁਛ ਮੈਨੂੰ ਨਹੀਂ ਕੀਤਾ। ਉਸ ਤੋਂ ਬਾਅਦ ਕਿ ਇੱਕ ਵਾਰ ਮੇਰੇ ਵੀ ਮਤਲਬ ਐ ਹੋ ਜਾਂਦਾ ਸੀ ਵੀ ਹਾਂ ਚਲੋ ਸਰਕਾਰੀ ਬੰਦੇ ਆਪਣੇ ਜਾਂ ਕੋਈ ਵੀ ਗਵਰਨਮੈਂਟ ਦਾ ਆਪਣੇ ਬੰਦਾ ਆਇਆ ਵੀ ਆਪਾਂ ਨੂੰ ਦਿਲਾਸਾ ਦੇ ਜਾਂਦੇ ਸੀ ਵੀ ਤੈਨੂੰ ਅਸੀਂ ਇੱਥੇ ਰਖਾ ਦਾਂਗੇ, ਬਾਅਦ ਦੇ ਵਿੱਚ ਜਾ ਕੇ ਕੋਈ ਨਹੀਂ ਪੁੱਛਦਾ ਜੀ।
ਮਤਲਬ ਗਵਰਨਮੈਂਟ ਦੇ ਲਾਰੇ ਹੀ ਲਾਰੇ ਹੈ, ਅਸਲੀਅਤ ਕੁਝ ਨਹੀਂ ਹੈ।
ਨਹੀਂ ਜੀ, ਮੈਨੂੰ ਤਾਂ ਹਜੇ ਤੱਕ ਲਾਰੇ ਹੀ ਮਿਲਿਆ। ਤੇ ਪਹਿਲਾਂ ਜਿਵੇਂ ਆਪਾਂ ਮੈਂ ਚਾਹੁੰਦੀ ਸੀ ਨਾ ਵੀ ਆਪਣੇ ਚਲੋ ਮੇਰੇ ਸੰਗਰੂਰ ਏਰੀਏ ਦੀ ਸਰਕਾਰ ਆਊਗੀ ਨਾ, ਵੀ ਜਦੋਂ ਮੇਰੇ ਸੱਟ ਲੱਗੀ ਸੀ ਮੈਨੂੰ ਇਹ ਹੁੰਦਾ ਸੀਗਾ ਵੀ ਚਲੋ ਮੇਰੀ ਮਦਦ ਕਰਨਗੇ ਆ ਕੇ, ਤੇ ਪਰ ਮੇਰੀ ਅਜੇ ਤੱਕ ਕਿਸੇ ਨੇ ਵੀ ਪਿੰਡ ਦੇ ਜਿਹੜੇ ਦੋ ਚਾਰ ਬੰਦੇ ਸੀ ਉਹਨਾਂ ਨੇ ਮਦਦ ਕੀਤੀ ਜਾਂ ਬਾਹਰੋਂ ਬੰਦੇ ਆ NRI ਵੀਰ ਆ ਜਿਹੜੇ ਕਬੱਡੀ ਨੂੰ ਸਪੋਰਟ ਕਰਦੇ ਸੀ ਉਹਨਾਂ ਨੇ ਮਦਦ ਕੀਤੀ।
ਤੁਸੀਂ ਰੇਡਰ ਰਹੇ ਹੋ, ਰੇਡਰ ਕੇ ਜੱਫਾ?
ਨਹੀਂ, ਰੇਡਰ ਹਾਂ ਜੀ ਮੈਂ, ਕਿਉਂਕਿ ਮੈਨੂੰ 11 ਸਾਲ ਹੋ ਗਏ ਸੀ, ਸਨਮਾਨ ਮੇਰੇ ਬਹੁਤ ਹੁੰਦੇ ਸੀ ਨਗਦ ਰਾਸ਼ੀ ਦੇ ਨਾਲ, ਪਰ ਜਿਹੜੇ ਮੈਨੂੰ ਪਹਿਲਾ ਸਨਮਾਨ ਹੋਇਆ ਮੇਰਾ ਪਿੰਡ ਤਪੇ ਹੋਇਆ ਜੀ, 7 ਤਰੀਕ ਨੂੰ, 6 ਅਪ੍ਰੈਲ ਨੂੰ ਹੋਇਆ ਆਪਣੇ ਪਿੰਡ ਤਪੇ, ਉਹ LED ਨਾਲ ਮੇਰਾ ਪਹਿਲਾ ਸਨਮਾਨ ਹੋਇਆ ਜੀ ਵੱਡਾ।
ਰੇਡਰ ਰਹੇ।
ਨਗਦ ਰਾਸ਼ੀ ਨਾਲ ਮੇਰੇ ਬਹੁਤ ਹੁੰਦੇ ਰਹੇ ਆ, ਪਰ ਉਦੋਂ ਮੈਨੂੰ ਮਾਣ ਮਹਿਸੂਸ ਹੋਇਆ ਵੀ ਜੇ ਮੈਂ ਇੰਨੀ ਮਿਹਨਤ ਕਰਕੇ ਇੱਥੇ ਤੱਕ ਆਈ ਤਾਂ ਅੱਜ ਮੈਨੂੰ ਇਹ ਚੀਜ਼ ਮਿਲੀ ਹੈ ਜੀ।
ਸੋ ਦੋਸਤੋ, हौसले बुलंद हो तो मंजिल मिल ही जाती है। ਸੁਖੀ ਮੈਡਮ ਨੇ ਹੌਸਲਾ ਕੀਤਾ ਹੈ, ਗਰੀਬੀ ਦੇ ਵਿੱਚੋਂ ਜ਼ਿੰਦਗੀ ਕੱਟ ਕੱਟ ਕੇ ਮਾਤਾ ਪਿਤਾ ਨੇ ਪਤਾ ਨਹੀਂ ਕਿੱਥੋਂ ਤੱਕ ਪਕਾਇਆ, ਪਰ ਅਫਸੋਸ ਦੀ ਗੱਲ ਹੈ ਕਿ ਸਰਕਾਰ ਇਸ ਤਰ੍ਹਾਂ ਦੀਆਂ ਬੱਚੀਆਂ ਨੂੰ ਪ੍ਰਮੋਟ ਕਿਸ ਤਰ੍ਹਾਂ ਕਰੇ? ਕਿਉਂ ਨਹੀਂ ਕਰ ਰਹੀ? ਕਿਉਂ ਨਹੀਂ ਕਰ ਰਹੀ? ਗੱਲਾਂ ਬਾਤਾਂ ਵਿੱਚ ਤਾਂ ਆਪਾਂ ਬਹੁਤ ਕੁਝ ਕਹਿੰਦੇ ਆ, ਲੇਕਿਨ ਪ੍ਰੈਕਟੀਕਲੀ ਰੂਪ ਵਿੱਚ ਇਹ ਬੱਚੀ ਸਾਹਮਣੇ ਆ ਜਿਸ ਨੇ ਦੇਸ਼ ਦਾ, ਪ੍ਰਦੇਸ਼ ਦਾ, ਜ਼ਿਲ੍ਹੇ ਦਾ ਨਾਮ ਰੋਸ਼ਨ ਕੀਤਾ ਹੈ, ਪਰ ਸਰਕਾਰਾਂ ਵੱਲੋਂ ਸਿਰਫ ਤਾਂ ਸਿਰਫ ਇਹਨਾਂ ਨੂੰ ਮਿਲਦੇ ਨੇ ਦਲਾਸੇ, ਹੌਸਲੇ ਮਿਲਦੇ ਨੇ, ਲੇਕਿਨ ਉਹਨਾਂ ਦੇ ਵਿੱਚ ਕੋਈ ਸੱਚਾਈ ਨਹੀਂ ਹੈ। ਤੁਸੀਂ ਸਟੇਜਾਂ ਦੇ ਉੱਪਰ ਬਹੁਤ ਸਾਰੀਆਂ ਗੱਲਾਂ ਬਾਤਾਂ ਕਰਦੇ ਹੋ, ਅਸੀਂ ਆਹ ਕਰਦੇ ਹਾਂ, ਆਹ ਕਰਦੇ ਹਾਂ, ਪ੍ਰੈਕਟੀਕਲੀ ਰੂਪ ਵਿੱਚ ਤੁਸੀਂ ਜੋ ਕਰਦੇ ਹੋ, ਇਸ ਬੱਚੀ ਨੇ ਸਾਰਾ ਹੀ ਭੇਦ ਖੋਲ ਕੇ ਰੱਖ ਦਿੱਤਾ। ਬਹੁਤ ਚੰਗਾ ਲੱਗਾ ਸੁੱਖੀ ਜੀ। ਆਉਣ ਵਾਲੇ ਦਿਨਾਂ ਵਿੱਚ ਤੁਸੀਂ ਵਧੋ ਫੁੱਲੋ ਔਰ ਸਰਕਾਰਾਂ ਜ਼ਰੂਰ ਉਹਨਾਂ ਨੂੰ ਮਜਬੂਰ ਹੋਣਾ ਪੈ ਜਾਏਗਾ ਤੁਹਾਡੀ ਸੋ ਅਸੀਂ ਬਾਬਾ ਧਰਮਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਅੱਜ ਇਸ ਬੱਚੀ ਨੂੰ ਸਾਨੂੰ ਮਿਲਾਇਆ ਔਰ ਬੱਚੀ ਨੇ ਆਪਣਾ ਦੁੱਖ ਔਰ ਦਰਦ ਔਰ ਕਿਸ ਤਰ੍ਹਾਂ ਮੰਜ਼ਿਲ ਤੇ ਪਹੁੰਚੀ ਹੈ, ਉਸ ਬਾਰੇ ਪੂਰਾ ਬਿਆਨ ਕੀਤਾ। ਸੋ POSU-NAMA ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ, ਜੁੜੇ ਰਹੋ POSU-NAMA ਚੈਨਲ ਦੇ ਨਾਲ। ਕੈਮਰਾਮੈਨ ਵਿਸ਼ਨੂੰ ਦੇ ਨਾਲ ਮੈਂ ਸੋਮ ਸਹੋਤਾ, ਚੀਮਾ ਸਾਹਿਬ ਨਜ਼ਦੀਕ ਸੁਨਾਮ ਤੋਂ।